ਗੁਰੂ ਘਰ ਬੱਲਰਵਾਲ ਬਾਬਾ ਗਮਚੁੱਕ ਜੀ ਦੇ ਗੁਰੂ ਘਰ, ਬਹੁਤ ਪਵਿੱਤਰ ਗੁਰੂ ਘਰ ਹੈ। ਸਾਡੀ ਰਾਜ ਸਿੱਖ ਭਰਾ ਦੀ ਦਾ ਗੁਰੂ ਘਰ ਹੈ। ਉੱਥੇ ਮੱਥਾ ਟੇਕਣ ਆਏ ਸੀ ਸਾਡੇ ਸਰਪੰਚ ਸਾਹਿਬਾਨਾਂ ਨੇ, ਇਸ ਇਲਾਕੇ ਵਾਲਿਆਂ ਨੇ। ਜਦੋਂ ਆਪਾਂ ਇਲੈਕਸ਼ਨ ਜਿੱਤੇ ਸੀ ਤੇ ਉਦੋਂ ਇਹਨਾਂ ਨੇ ਮਤਲਬ ਜਿੱਤ ਦੀ ਖੁਸ਼ੀ 'ਚ ਪਾਠ ਜਿਹੜਾ ਸੁੱਖਿਆ ਸੀਗਾ। ਸੋ ਅੱਜ ਇਹਨਾਂ ਨੇ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ, ਉਹਦੇ 'ਚ ਮੈਂ ਆਇਆ ਸੀ, ਅਰਦਾਸ 'ਚ ਸ਼ਾਮਲ ਹੋਏ ਹਾਂ। ਬਹੁਤ ਵਧੀਆ ਮਤਲਬ ਕੀਰਤਨ ਕਥਾ ਹੋਈ ਆ। ਸੋ ਮਤਲਬ ਇਸ ਇਲਾਕੇ ਦੀ ਚੜ੍ਹਦੀ ਕਲਾ ਵਾਸਤੇ ਮਤਲਬ ਜਿਹੜੀ ਉਹ ਅਰਦਾਸ ਕੀਤੀ ਆ। ਬਾਕੀ ਇੱਥੇ ਅਸੀਂ ਬਾਹਰ ਪਾਰਕਿੰਗ ਦੇ ਵਿੱਚ ਟਾਇਲ ਲਾਉਣੀ ਹੈ, ਇੰਟਰਲੋਕ ਲਾਉਣੀ ਆ, ਉਹਦਾ ਵੀ ਅੱਜ ਸ਼ੁਰੂਆਤ ਕਰਨੀ ਆ। ਸਟੇਡੀਅਮ ਤੇ ਵੀਹ ਲੱਖ ਰੁਪਈਆ ਲਾਉਣਾ, ਉਹ ਵੀ ਸ਼ੁਰੂਆਤ ਜਿਹੜੀ ਕਰਨੀ ਆ। ਇਸ ਕਰਕੇ ਮੱਥਾ ਟੇਕਣ ਆਏ ਸੀਗੇ।
ਆਪਣੀ ਤਨਖਾਹ ਦੇ ਵਿੱਚੋਂ ਵੀ ਤੁਸੀਂ ਐਲਾਨ ਕੀਤਾ ਇੱਥੇ?
ਬਾਰਡਰ ਦੇ ਕੰਢੇ ਪਿੰਡ ਹੈ
ਹਾਂਜੀ, ਹਾਂ, ਇੱਕ ਮਹੀਨੇ ਦੀ ਤਨਖਾਹ ਜਿਹੜੀ ਐਰਕਾ ਮਹੀਨੇ ਤੋਂ ਵੱਧ ਲੱਗ ਜੂਗੀ, ਕਿਉਂਕਿ ਕੂਲਰ ਵੀ ਇਹਨਾਂ ਨੇ ਮੈਨੂੰ ਕਿਹਾ ਕੂਲਰ ਵੀ ਕਾਫੀ ਮਹਿੰਗਾ ਹੋਊਗਾ।
ਜਿਹੜੀ ਤੁਹਾਡੀ ਤਨਖਾਹ ਮਿਲਦੀ ਹੈ ਮੰਥਲੀ? ਹੂੰ
ਕੋਈ ਗੱਲ ਨਹੀਂ, ਜਿੰਨੀ ਵੀ ਲੱਗੂਗੀ ਉਹ ਆਪਾਂ ਆਪਣੇ ਪਰਿਵਾਰ ਵੱਲੋਂ ਉਹ ਦੇ ਕੇ ਜਾਣਾ। ਉਹ ਇੱਕ ਦਰੀਆਂ ਅੰਦਰ ਗਲੀਚੇ, ਇੱਕ ਜਿਹੜਾ ਅਸੀਂ ਇੱਥੇ ਮਤਲਬ ਦਿਆਂਗੇ ਕੂਲਰ। ਹਾਂ,
ਬਾਰਡਰ ਦਾ ਏਰੀਆ ਕਾਫੀ ਵਿਕਾਸ ਕਾਰਜ ਪਛੜੇ ਜੀ, ਕਿੰਨੇ ਕੁ ਵਿਕਾਸ ਕਾਰਜ ਹੋ ਗਏ, ਕਿੰਨੇ ਕੁ ਜਾਰੀ ਨੇ?
ਮੈਂ ਕਿਹਾ ਵਿਕਾਸ ਕਾਰਜ ਬਹੁਤ ਨੇ, ਕੱਲ੍ਹ ਪਰਸੋਂ ਫਿਰ ਆਵਾਂਗੇ, ਤੁਹਾਨੂੰ ਨਾਲ ਲੈ ਕੇ ਆਵਾਂਗੇ। ਤੁਹਾਨੂੰ ਮੈਂ ਸਾਰੀਆਂ ਚੀਜ਼ਾਂ ਦਿਖਾਊਂਗਾ ਕਿ ਕਿੱਥੇ ਕਿੱਥੇ ਕਿਹੜੇ ਕਿਹੜੇ ਪਿੰਡ ਦੇ ਵਿੱਚ ਕੀ ਕੰਮ ਹੋ ਰਿਹਾ। ਵਾਧੂ ਵਿਕਾਸ ਕਾਰਜ ਹੋ ਰਿਹਾ, ਕੋਈ ਚੱਕਰ ਨਹੀਂ।
ਪਿੰਡ ਵਾਸੀਆਂ ਨਾਲ ਗੱਲ ਹੋ ਰਹੀ ਸੀ, ਕਹਿੰਦੇ
ਕੱਲ੍ਹ ਹੀ ਸਾਨੂੰ ਮਤਲਬ ਪੰਜ ਕਰੋੜ ਰੁਪਈਆ ਜਿਹੜਾ ਸੀਐਮ ਸਾਹਿਬ ਨੇ ਪਰਸੋਂ ਦੀ ਕੈਬਨਿਟ 'ਚ ਪਾਸ ਕਰਤਾ, ਸਾਨੂੰ ਪੰਜ ਪੰਜ ਕਰੋੜ ਰੁਪਈਆ ਮਿਲਣਾ।
ਹੂੰ
ਇਸ ਇਲਾਕੇ ਨੂੰ ਉਹਦੇ ਚੋਂ ਜਿੰਨੇ ਵੀ ਪੈਸੇ ਮਿਲਣਗੇ ਉਹ ਆਪਾਂ ਇਸ ਇਲਾਕੇ ਦੇ ਖਰਚਾਂਗੇ। ਸਾਰੇ ਜਿੰਨੇ ਪੈਸੇ ਇਹਨਾਂ ਨੂੰ ਚਾਹੀਦੇ ਹੋਣਗੇ ਉਹ ਦਾਂਗੇ ਆਪਾਂ, ਕੋਈ ਗੱਲ
ਪਿੰਡ ਵਾਸੀ ਨੇ ਪਿਛਲੀਆਂ ਸਰਕਾਰਾਂ ਨੇ ਇੱਥੇ ਕੁਝ ਵੀ ਨਹੀਂ ਕੀਤਾ, ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਇੱਥੇ ਵੱਡੇ ਵਿਕਾਸ ਕਾਰਜਾਂ ਦੀ ਸ਼ੁਰੂਆਤ।
ਨਹੀਂ। ਨਹੀਂ, ਹੋਰ ਹੈ ਵੱਡੇ ਵਿਕਾਸ। ਆਪਾਂ ਤੇ ਜਿਹੜਾ ਛੋਟੇ ਛੋਟੇ ਵਿਕਾਸ ਕਰਦੇ ਨੇ ਨਾ, ਨਿੱਕੇ ਨਿੱਕੇ ਸੜਕਾਂ ਕਈ ਕੁਝ ਆ, ਉਹ ਸਭ ਪਹਿਲ ਦੇ ਆਧਾਰ ਤੇ ਠੀਕ ਕਰ ਦਿੰਦੇ, ਵਧੀਆ ਕਰਾਂਗੇ ਇਸ ਇਲਾਕੇ। ਆਹ ਬਾਬੇ ਦਾ ਏਰੀਆ ਯਾਰ, ਬਾਬੇ ਨੇ ਆਪਾਂ ਨੂੰ ਐਮਐਲਏ ਬਣਾਇਆ, ਉਹਨੇ ਮੰਤਰੀ ਬਣਾਇਆ। ਇਸ ਇਲਾਕੇ ਦਾ ਵਿਕਾਸ ਕਰਨਾ ਮੇਰੀ ਡਿਊਟੀ ਆ, ਉਹ ਕਰਾਂਗੇ।
ਬਹੁਤ ਲੱਖ ਲੱਖ ਵਧਾਈ ਹੋਏ ਜੀ ਮੰਤਰੀ ਸਾਹਿਬ ਨੂੰ ਜੀ, ਜਿਨ੍ਹਾਂ ਨੇ ਸਾਨੂੰ ਤੀਹ ਲੱਖ ਰੁਪਈਆ ਗੁਰਦੁਆਰਾ ਸਾਹਿਬ ਨੂੰ ਦਿੱਤਾ ਜੀ। ਤੇ ਹੁਣ ਦਸ ਲੱਖ ਤੇ ਅੱਜ ਨੀਂਹ ਪੱਥਰ ਰੱਖਿਆ ਹੈ, ਟਾਇਲ ਕੱਲ੍ਹ ਤੋਂ ਲੱਗਣੀ ਸ਼ੁਰੂ ਹੋ ਜਾਏਗੀ ਜੀ। ਬਾਕੀ ਸਾਡੇ ਪਿੰਡਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਕਿਰਪਾ ਮਾਲਕ ਦੀ, ਗੁਰੂ ਰਾਮਦਾਸ ਦੀ, ਬਾਬੇ ਗਮਚੁੱਕ ਦੀ, ਜਿਹੜਾ ਧਾਰੀਵਾਲ ਸਾਹਿਬ ਨੇ ਬਹੁਤ ਜ਼ਿਆਦਾ ਗ੍ਰਾਂਟ ਦਿੱਤੀ ਹੈ ਜੀ ਸਾਨੂੰ।
ਅੱਜ ਅਖੰਡ ਪਾਠ ਸਾਹਿਬ ਦੇ ਭੋਗ ਵੀ ਪਾਏ ਗਏ ਆ।
ਅੱਜ। ਹਾਂਜੀ, ਅਖੰਡ ਪਾਠ ਸਾਹਿਬ ਜੀ ਆਪਾਂ ਜਦੋਂ ਦੋ ਹਜ਼ਾਰ ਬਾਈ 'ਚ ਨੇਤਾ ਜੀ ਬਣੇ ਸੀ ਨਾ, ਉਹਦੇ ਆਪਾਂ ਸੁੱਖਿਆ ਸੀ ਜੀ।
ਅੱਛਾ।
ਹਾਂਜੀ ਹਾਂਜੀ, ਤੇ ਉਹ ਫਿਰ ਅੱਜ ਮੰਤਰੀ ਸਾਹਿਬ ਅੱਗੇ ਬੇਨਤੀ ਕੀਤੀ ਵੀ ਸਾਨੂੰ ਟਾਈਮ ਦਿਓ, ਤੇ ਫਿਰ ਅੱਜ ਫਿਰ ਭੋਗ ਪਾਏ ਗਏ ਜੀ।